ਮੁਰਦਾਬਾਦ! ਕਾਲੇ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਸਤਨਾਮ ਸਿੰਘ।
ਕੀ ਕਹਿਣਾ ਚਾਹੋਗੇ, ਹੜਤਾਲ ਤੇ ਗਏ ਹੋ, ਕੀ ਮੰਗਾਂ ਨੇ?
ਇਹ ਸਾਡੀਆਂ ਇਹੀ ਮੰਗਾਂ ਨੇ ਜੀ, ਆਪਣਾ ਜੋ ਕਾਲੇ ਕਾਨੂੰਨ ਲ- ਸੈਂਟਰ ਸਰਕਾਰ ਨੇ ਆਪਣੇ ਡਰਾਈਵਰਾਂ ਲਈ ਲੈ ਕੇ ਆਈ ਆ ਤੇ ਵੀ ਉਹ ਆਪਦੇ ਵਾਪਸ ਲਵੇ, ਕਿਉਂਕਿ ਨਾ ਤਾਂ ਡਰਾਈਵਰ ਸੱਤ ਲੱਖ ਰੁਪਏ ਜੁਰਮਾਨਾ ਦੇ ਸਕਦਾ ਤੇ ਦਸ ਲੱਖ ਦਸ ਸਾਲ ਦੀ ਸਜ਼ਾ ਕੱਟਣੀ ਤਾਂ ਬਹੁਤ ਦੂਰ ਦੀ ਗੱਲ ਆ, ਕਿਉਂਕਿ ਗਲਤੀ ਹਮੇਸ਼ਾ ਹੀ ਵੱਡੇ ਡਰਾਈਵਰ ਦੀ ਨਹੀਂ ਹੁੰਦੀ, ਵੱਡੀ ਹੈਵੀ ਗੱਡੀ ਵਾਲੇ ਡਰਾਈਵਰ ਦੀ ਨਹੀਂ ਹੁੰਦੀ। ਨੱਬੇ ਪਰਸੈਂਟ ਗਲਤੀਆਂ ਛੋਟੇ ਵਹੀਕਲ ਕਰਦੇ ਨੇ ਤੇ ਹਰਜਾਨਾ ਸਾਨੂੰ ਹੈਵੀ ਗੱਡੀਆਂ ਵਾਲਿਆਂ ਨੂੰ ਭਰਨਾ ਪੈਂਦਾ ਹੈ। ਅਸੀਂ ਤਾਂ ਹਾਂਜੀ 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 ਤੇ ਗ-
ਵੱਡੀ ਗੱਡੀ ਦੀ ਕੱਢੀ।
ਕਿੰਨੇ ਡਿਪੋ ਹੜਤਾਲ ਤੇ ਗਏ ਨੇ?
ਇਹ ਆਪਣੇ ਡਿਪੂ ਦੇ ਤਿੰਨ ਡਿਪੂ, ਆਪਣੇ ਬਠਿੰਡਾ ਐਚਪੀ ਦੇ, ਬਠਿੰਡਾ ਦੇ ਤਿੰਨ ਡਿਪੂ ਨੇ ਜੀ, H P C L, B P C L, I O C L ਤੇ ਗੈਸ ਪਲਾਂਟ, ਉਹ ਵੀ ਸਾਡੇ ਨਾਲ ਸਹਿਮਤ ਨੇ ਜੀ।
ਬਲਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਹੜਤਾਲ ਤੇ ਗਏ ਹੋ, ਕਿਹੜੇ ਮੰਗਾਂ?
ਸਰ ਜੀ, ਇਹ ਜਿਹੜੇ ਮੋਦੀ ਸਰਕਾਰ ਨੇ ਅ, ਕਾਲੇ ਕਾਨੂੰਨ ਰਾ- ਬਣਾਏ ਆ, ਇਹ ਡਰਾਈਵਰ ਦੇ ਹੱਕਾਂ ਦੇ ਵਿੱਚ ਬਾਹਲੇ ਜ਼ਿਆਦੇ ਮਾੜੇ ਆ, ਵੀ ਇਹਨਾਂ ਨੂੰ ਸੋਧ ਕਰਨੀ ਚਾਹੀਦੀ ਆ। ਸੋਧ ਕਰਕੇ ਇਹਨਾਂ ਦੇ ਕੋਈ ਚੰਗਾ ਨਿਰਣਾ ਲੈਣਾ ਚਾਹੀਦਾ। ਹਾਂਜੀ।
ਕੀ ਲੱਗਦਾ ਨੇ ਜੁਰਮਾਨਾ ਸਜ਼ਾ ਨਾਲ ਲੈ ਕੇ ਡਰਾਈਵਰ ਤਾਂ ਪਹਿਲੇ ਘੱਟ ਤਨਖਾਹ ਤੇ ਕੰਮ ਕਰਦੇ ਨੇ ਹੈਗੇ।
ਜੁਰਮਾਨਾ ਬਹੁਤ ਜ਼ਿਆਦਾ ਜੀ, ਸੱਤ ਲੱਖ ਰੁਪਈਆ ਜੁਰਮਾਨਾ, ਦਸ ਸਾਲ ਦੀ ਸਜ਼ਾ। ਡਰਾਈਵਰ ਤਾਂ ਅੱਗੇ ਜੀ ਛੇ ਸੱਤ ਹਜ਼ਾਰ 'ਚ ਗੁਜ਼ਾਰਾ ਕਰਦੇ ਮਸਾਂ ਹੀ ਤੇ ਨਹੀਂ ਭਰ ਸਕਦੇ, ਮਾੜਾ।
ਤੇ ਹੁਣ ਅਗਲਾ ਪ੍ਰੋਟੈਸਟ ਕੀ ਰਹੇਗਾ? ਧਰਨਾ ਮੁਜ਼ਾਹਰਾ ਜਾਰੀ ਰਹੂਗਾ ਜਾਂ ਕਿਵੇਂ ਪਰਿਵਾਰ ਸਮੇਤ ਜਾਂ ਕੋਈ ਸੜਕਾਂ ਜਾਮ ਕੀਤੀਆਂ ਜਾਣਗੀਆਂ? ਅਗਲੀ ਰੂਪਰੇਖਾ ਕੀ ਰਹੇਗੀ?
ਅਗਲਾ ਸਰ ਇਸ ਤਰ੍ਹਾਂ ਹੈ ਜੀ, ਇਹ ਮਤਲਬ ਕਿ ਜਮਾਂ ਹੀ ਡਿਪੂ ਬੰਦ ਕੀਤੇ ਜਾਣਗੇ। ਜਿੰਨਾ ਚਿਰ ਕਾਨੂੰਨਾਂ ਦੀ ਸੋਧ ਨਹੀਂ ਹੁੰਦੀ, ਉਹਨਾਂ ਉਹਨਾਂ ਉਨੀ ਦੇਰ ਲਈ ਬੰਦ ਹੀ ਰਹਿਣਗੇ।